ਦੇਖੋ ਉਹਨਾਂ ਨੇ ਕੋਈ ਮੈਂ ਵੀ ਸੁਣਿਆ ਪਿਆ ਨਾ ਉਹਨਾਂ ਨੇ ਕੋਈ ਆ ਰਾਮਗੜ੍ਹੇ ਸਮਾਜ ਪ੍ਰਤੀ ਜਿਹੜੀ ਭੱਦੀ ਬੋਲੀ ਜਿਹੜੀ ਬੋਲੀ ਹੈ ਕਿਉਂਕਿ ਚੋਣ ਲੜਨਾ ਹਰ ਇੱਕ ਦਾ ਹੱਕ ਹੈ ਚੋਣ ਲੜ ਰੇ ਜੀ ਸਾਧਕੇ ਲੜੇ ਪ੍ਰਚਾਰ ਜੀ ਸਾਧਕੇ ਕਰੇ ਜਿੱਥੋਂ ਉਹਨਾਂ ਦਾ ਲੋਕਲ ਕਿਸੇ ਐਮਐਲਏ ਨਾਲ ਕੋਈ ਟਕਰਾਅ ਰ ਹੈ ਜੀ ਸਾਧਕੇ ਉਹਨੂੰ ਕੋ ਕਹਿਣਾ ਕਹਿ ਬੈਤਾਂ ਸਾਨੂੰ ਆਪਣੇ ਜਿਹੜੇ ਦੇਖੋ 2 ਸਾਲ ਦੀ ਕਾਰਗੁਜ਼ਾਰੀ ਹੈ ਉਹ ਲੋਕਾਂ ਦੇ ਸਾਹਮਣੇ ਪੇਸ਼ ਕਰਨੀ ਚਾਹੀਦੀ ਹੈ ਕਿਸੇ ਨੂੰ ਵੀ ਨਾਂ ਲੈ ਕੇ ਭੰਡਣਾ ਜਾਂ ਕਿਸੇ ਨੂੰ ਵੀ ਨੀਮਾ ਝਕਾਉਣ ਦੀ ਕੋਸ਼ਿਸ਼ ਨਾ ਕਰੀਏ ਉਹਦਾ ਜੋ ਮੈਂ ਬਿਆਨ ਸੁਣਿਆ ਉਹਨਾਂ ਨੇ ਕੋਈ ਕਿਤੇ ਕਹਿ ਰਿਹਾ ਹੈ ਕਿ ਮੈਂ ਕੋਈ ਗੁੱਲੀ ਘੜ ਜਾਂ ਲਹਾਰ ਨਹੀਂ ਹਾਂ ਲਹਾਰਾਂ ਦਾ ਮੁੰਡਾ ਨਹੀਂ ਜਿਹੜਾ ਮੈਂ ਤੇਤੋ ਦਬ ਜੂਗਾ ਮੈਂ ਲਾਹੂਰੀਆ ਜੱਟ ਆ ਇਸ ਤਰ੍ਹਾਂ ਦਾ ਕੋਈ ਕਰਕੇ ਉਹ ਕਹਿ ਰਿਹਾ ਹੈ ਇਸ ਕਰਕੇ ਮੈਂ ਇਕੱਲਾ ਨਹੀਂ ਸਾਰੇ ਸਮਾਜ ਨੇ ਇਹਦੇ ਉੱਤੇ ਇਤਰਾਜ਼ ਕੀਤਾ ਹੈ ਔਰ ਮੈਂ ਵੀ ਉੱਤੇ ਜ਼ਬਰਦਸਤ ਪ੍ਰਤੀਕਰਮ ਮੈਂ ਕੱਲ ਵੀ ਦੇ ਚੁੱਕਾ ਮੈਂ ਵੀ ਇਹ ਕਹਿਣਾ ਚਾਹੁੰਨਾ ਕਿ ਲਾਲ ਜਨਪੋਧਰ ਜੀ ਸਿਆਸਤ ਕਰਨ ਦਾ ਸਭ ਦਾ ਹੱਕ ਹੈ ਜੀ ਸਤਿਕਾਰ ਸਿਆਸਤ ਕਰ ਪਰ ਕਿਸੇ ਸਮਾਜ ਪ੍ਰਤੀ ਕਿਸੇ ਕੌਮ ਪ੍ਰਤੀ ਇਹ ਜਿਹੜੀ ਬੋਲੀ ਸ਼ੋਭਾ ਨਹੀਂ ਦਿੰਦੀ ਇਹ ਉਹ ਸਮਾਜ ਹੈ ਜਿਹੜਾ ਰਾਮਗੜ੍ਹ ਇਹ ਸਮਾਜ ਆ ਜਿਹਦੀਆਂ ਬਹੁਤ ਵੱਡੀਆਂ ਕੁਰਬਾਨੀਆਂ ਨੇ ਸਿੱਖਿਤ ਸਿੱਖ ਇਤਿਹਾਸ ਦੇ ਵਿੱਚ ਵੀ ਔਰ ਕਾਰੋਬਾਰ ਦੇ ਇਤਿਹਾਸ ਦੇ ਵਿੱਚ ਵੀ ਅਸੀਂ ਜੱਸਾ ਸਿੰਘ ਰਾਮਗੜ੍ਹਿਆ ਦੇ ਵਾਰਸਾਂ ਜਿਹੜੇ ਦੇਖੋ ਸਾਡੇ ਕੋਮ ਦੇ ਜਰਨੈਲ ਹੋਏ ਨੇ ਜਿਹੜਿਆ ਨੇ 12ਵੀਂ ਮਿਸਲ ਦੇ ਜਦ ਦਿੱਲੀ ਦੇ ਤੱਕ ਤੇ ਝੰਡਾ ਚੜਾਇਆ ਸੀ ਉਹਦੇ ਵਾਰਸਾਂ ਅਸੀਂ ਬਰਮਗਿਆਨੀ ਲਾਲੋ ਜੀ ਜਿਹਦੇ ਕਰੇ ਪਹਿਲੀ ਬਾਦਸ਼ਾਹੀ ਆ ਜਿਹੜੀ ਉਹਨੇ ਸਤਕਾਰ ਦਿੱਤਾ ਸਾਡੇ ਲਾਲੋ ਜੀ ਨੂੰ ਅਸੀਂ ਉਹ ਕੋਮ ਦੇ ਵਾਰਸਾਂ ਕਿਰਤੀਆਂ ਦੇ ਵਾਰਸਾਂ ਅਸੀਂ ਇਸ ਕਰਕੇ ਇਹ ਜਿਹੜੀ ਸਬਦਵਲੀ ਆ ਨਾ ਬੋਲੇ ਕਿਉਂਕਿ ਜਦੋਂ ਕੋਈ ਵੀ ਬੰਦਾ ਹਰ ਇੱਕ ਬੰਦਾ ਕਿੱਤਾ ਅਸੀਂ ਤਰਖਾਨਾ ਕਿੱਤਾ ਕਰਦੇ ਆ ਅਸੀਂ ਲੱਕੜ ਦਾ ਹਰ ਇੱਕ ਕੰਮ ਕਰਦੇ ਆ ਲੋਹੇ ਦਾ ਹਰ ਕੰਮ ਕਰਦੇ ਆ ਅਸੀਂ ਉਸ ਵੇਲੇ ਲੋਕਾਂ ਦੀਆਂ ਕਿਸਾਨਾਂ ਦੀਆਂ ਸਾਰੇ ਸਮਾਜ ਦੀਆਂ ਜ਼ਰੂਰਤਾਂ ਅਸੀਂ ਪੂਰੀਆਂ ਕੀਤੀਆਂ ਇਸ ਕਰਕੇ ਜਿਹੜਾ ਕੋਈ ਤਰਖਾਨ ਹੈ ਜੇ ਉਹਨੂੰ ਕਹਿੰਦੇ ਕੋਈ ਗੁੱਲੀ ਘੜ ਮੈਂ ਤਾਂ ਕਹੂੰਗਾ ਕਿ ਜੇ ਗੁੱਲੀ ਘੜਨ ਜਾਣਦਾ ਸੀ ਗੁੱਲੀਆਂ ਠੋਕਣ ਵੀ ਜਾਣਦੇ ਆ ਇਸ ਕਰਕੇ ਅੱਗੇ ਵਾਸਤੇ ਜਵਾਨ ਹੈ ਜਿਹੜੀ ਆਪਦੀ ਸੰਭਾਲ ਕੇ ਬੋਲੀ ਤੇ ਤੈਨੂੰ ਇਹਦਾ ਜਿਹੜਾ ਖਮਾਜਾ ਜ਼ਰੂਰ ਭੁਗਤਣਾ ਪਊਗਾ ਮੈਂ ਤੁਹਾਡੇ ਰਾਹੀ ਮੈਂ ਸਾਡੇ ਸਮਾਜੀਸੀ ਸਮਾਜ ਦੇ ਸਾਰੇ ਲੋਕਾਂ ਨੂੰ ਮੈਂ ਬੇਨਤੀ ਕਰਨੀ ਚਾਹਨਾ ਕਿ ਕਿਉਂਕਿ ਇਹ ਜਿਹੜੀ ਇਹਨਾਂ ਨੇ ਸਬਦਾ ਬੱਲੇ ਬੋਲੀ ਹੈ ਇੱਥੇ ਮਾੜਾ ਕਹਿਣ ਦੀ ਕਿਸੇ ਨੇ ਕੋਈ ਲੋੜ ਨਹੀਂ ਸੀ ਸਭ ਤਾਂ ਸਤਿਕਾਰ ਕਰਦੇ ਆ ਕੋਈ ਵੀ ਬੰਦਾ ਚੋਣ ਜਿੱਤਦਾ ਤਾਂ ਸਾਰੇ ਧਰਮਾਂ ਦੇ ਸਾਰੇ ਜਿਹੜੇ ਬਰਾਦਰੀ ਸਾਰਿਆਂ ਦੀ ਵੋਟ ਸਾਨੂੰ ਕੱਲੀ-ਕੱਲੀ ਵੋਟ ਇਕੱਠੀ ਕਰਕੇ ਸਾਨੂੰ ਪੈਂਦੀ ਸਾਡੇ ਖਾਤੇ ਚ ਆਉਂਦੇ ਤਾਂ ਅਸੀਂ ਜਿੱਤਦੇ ਆ ਮੈਂ ਸਿਰਫ ਸਾਡੇ ਸਮਾਜ ਨੂੰ ਬੇਨਤੀ ਕਰਨਾ ਚਾਹਨਾ ਕਿ ਕਿੱਥੇ ਵੀ ਕਿਤੇ 13 ਲੋਕ ਸਭਾ ਹਲਕਿਆਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਜਿਹੜੇ ਕੈਂਡੀਡੇਟ ਲੜ ਰਹੇ ਨੇ ਉਹਨਾਂ ਦਾ ਡਟ ਕੇ ਵਿਰੋਧ ਕਰੋ ਤਾਂ ਜੋ ਇਹਨਾਂ ਦੀ ਅਕਲ ਹੈ ਜਿਹੜੀ ਟਿਕਾਣੇ ਆ ਸਕੇ ਇਹਨਾਂ ਦੇ ਉੱਤੇ ਸੱਤਾ ਦਾ ਜਿਹੜਾ ਭੂਤ ਚੜਿਆ ਹੋਇਆ ਹੈ ਉਹ ਇੱਕ ਵੋਟ ਜਿਹੜੀ ਤੁਹਾਡੀ ਇੱਕ ਜੋਨ ਨੂੰ ਪਹਿਣੀ ਆ ਉਹ ਇੱਕ ਪਰਚੀ ਦੇ ਨਾਲ ਇਹਨਾਂ ਦਾ ਜਿਹੜਾ ਸੱਤਾ ਦਾ ਭੂਤ ਹੈ ਉਹ ਲਾਹਿਆ ਜਾ ਸਕਦਾ ਹੈ ਮੇਰੀ ਇਹ ਬੇਨਤੀ ਸਾਰੇ ਸਮਾਜ ਨੂੰ ਕੱਲੀ-ਕੱਲੀ ਵੋਟ ਆ ਜਿਹੜੀ ਤੁਸੀਂ ਜਿਹੜੀ ਮਰਜ਼ੀ ਦੀ ਪਾਰਟੀ ਨੂੰ ਪਾਓ ਮੈਂ ਕਿਸੇ ਪਾਰਟੀ ਦੀ ਜਿਵੇਂ ਕਹਿੰਦੇ ਵਕਾਲਤ ਨਹੀਂ ਕਰਦਾ ਕਿ ਤੁਸੀਂ ਇਹ ਪਾਰਟੀ ਨੂੰ ਪਾਓ ਪਰ ਇਹਨਾਂ ਨੂੰ ਵੋਟ ਨਾ ਪਾਇਓ ਜਿਹੜੀ ਮਰਜ਼ੀ ਪਾਰਟੀ ਨੂੰ ਵੋਟ ਪਾ ਦੇ। ਤੁਸੀਂ ਕੋਈ ਇਹਦੇ ਉੱਪਰ ਜਿਹੜਾ ਹੈਗਾ ਕਾਰਵਾਈ ਦੀ ਵੀ ਮੰਗ ਕਰਦੇ ਹੋ ਕੋਈ ਸਰਕਾਰ ਨੂੰ ਵੀ ਇਹਦੇ ਉੱਪਰ ਜਿਹੜਾ ਹੈਗਾ ਐਕਸ਼ਨ ਲੈਣਾ ਚਾਹੀਦਾ। ਬਿਲਕੁਲ ਭਗਵੰਤ ਮਾਨ ਜੀ ਨੂੰ ਅਸਲ ਤਾਂ ਮੈਂ ਕਹਿੰਨਾ ਜੇ ਉਹ ਕਿਵੇਂ ਪਾ ਕੇ ਨਾ ਕੁਝ ਜ਼ਮੀਰ ਉਹਦੀ ਕੰਮ ਕਰਦੀ ਹੈ। ਲਾਰਜਪੀਰ ਭੁੱਲ ਸਾਹਿਬ ਨੂੰ ਆਪੇ ਅਸਤੀਫਾ ਦੇ ਦੇਣਾ ਚਾਹੀਦਾ। ਬਹੁਤ ਵੱਡੀ ਤੋਂ ਗਲਤੀ ਹੋਈ ਹੈ। ਮਾਫੀ ਵੀ ਮੰਗ ਲੈਣੀ ਚਾਹੀਦੀ ਹੈ। ਅਸਤੀਫਾ ਦੇਣਾ ਚਾਹੀਦਾ। ਜੇ ਉਹ ਅਸਤੀਫਾ ਨਹੀਂ ਦਿੰਦਾ ਸਾਡੇ ਮੁੱਖ ਮੰਤਰੀ ਸਾਹਿਬ ਨੂੰ ਤੋਂ ਉਹਨਾਂ ਦਾ ਅਸਤੀਫਾ ਲੈ ਲੈਣਾ ਚਾਹੀਦਾ ਕਿ ਭਾਈ ਅਸਤੀਫਾ ਦੇ ਦੇ ਤੂੰ ਇਹਦੇ ਕਾਬਲ ਨਹੀਂ ਹੈਗਾ ਫਿਰ ਸ਼ਾਇਦ ਥੋੜਾ ਬਾਲਾ ਸਾਡੇ ਸਮਾਜ ਦੇ ਜਿਹੜੇ ਜਿਵੇਂ ਕਹਿੰਨਾ ਜ਼ਖਮਾਂ ਤੇ ਮਲਮ ਲੱਗ ਸਕਦੀ ਹੈ ਸ਼ਬਦਾ ਦੀ ਮਰਿਆਦਾ ਜਿਹੜੀ ਹੈਗੀ ਭੁੱਲੀ ਜਾ ਰਹੀ ਹੈ ਬਿਲਕੁਲ ਹੀ ਤਾਂ ਕੋਈ ਸ਼ੱਕ ਹੀ ਨਹੀਂ ਖੱਲੇ ਉਹਦੀ ਗੱਲ ਨਹੀਂ ਹੈ ਰਾਜਨੀਤੀ ਦੀ ਜਿਹੜੇ ਲੀਡਰ ਲੀਡਰ ਨੇ ਜਿਹੜੇ ਖਾੜੇ ਦੇ ਵਿੱਚ ਨੇ ਖਾੜੇ ਤੋਂ ਬਾਹਰ ਨੇ ਸਾਰੇ ਅੱਪ ਦੀ ਜਿਹੜੀ ਮਰਿਆਦਾ ਭੁੱਲਦੇ ਜਾ ਰਹੇ ਨੇ ਜਦੋਂ ਕਿ ਸਾਡੇ ਮੂੰਹ ਦੇ ਵਿੱਚ ਜਿਹੜੀਆਂ ਗੱਲਾਂ ਸੋਭਾ ਨਹੀਂ ਦਿੰਦੇ ਭਾਵੇਂ ਵਿਧਾਨ ਸਭਾ ਦੇ ਵਿੱਚ ਪਾ ਮੈਂ ਵਿਧਾਨ ਸਭਾ ਤੋਂ ਬਾਹਰ ਜਿਹੜਾ ਹਾਲ ਇਤਕੀ ਨੰਗਾ ਨਾਚ ਵਿਧਾਨ ਸਭਾ ਦੇ ਵਿੱਚ ਦੇਖਿਆ ਇਹ ਹਜਾ ਹਾਲ ਮੇਰਾ ਖਿਆਲ ਹੈ ਕਦੇ ਵੀ ਕਿਸੇ ਨੇ ਦੇਖਿਆ ਨਹੀਂ ਚੰਦਾ ਇਹ ਨਿੰਦਣਯੋਗ ਹੈ ਹਮੇਸ਼ਾ ਮੇਰੀ ਬੇਨਤੀ ਹੈ ਸਾਰੇ ਰਾਜਨੀਤਿਕਾਂ ਨੂੰ ਕਿ ਵਿਧਾਨ ਸਭਾ ਦੇ ਵਿੱਚ ਉਹਦੇ ਦਾਇਰੇ ਦੇ ਵਿੱਚ ਜਿਹੜੀ ਮਰਜ਼ਾਦਾ ਹੈ ਸਭ ਦਾ ਬਣੀ ਉਹਨੂੰ ਅਸੀਂ ਠੀਕ ਰੱਖੀਏ ਕਿ ਦੂਜੇ ਦਾ ਸਤਕਾਰ ਦੇ ਵਿੱਚ ਅਸੀਂ ਸਬੋਧਨ ਕਰੀਏ ਥੈਂਕ ਯੂ